ਆਹ ਸੋਰੀ ਬਾਦਲ ਪਰਿਵਾਰ ਦੇ ਬੱਚੇ ਸਾਡੇ ਕੋਲ ਆਏ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਬਾਦਲ ਪਰਿਵਾਰ ਦੇ ਬੱਚੇ ਸਾਡੇ ਕੋਲ ਆਏ ਕਿਉਂਕਿ ਸਾਡੇ ਬਾਦਲ ਪਰਿਵਾਰ ਨੇ ਸਾਡੇ ਸ਼ੁਰੂ ਤੋਂ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਦੀ ਜਿੰਨੀ ਵੀ ਪੀੜ੍ਹੀ ਚੱਲਦੀ ਹੈ ਸਾਡੇ ਨਾਲ ਹੁਣ ਸੀ ਸਾਡੀ ਬਹੁਤ ਸਾਰੀ ਉਹਨਾਂ ਨਾਲ ਹੀ ਗਈ ਹੈ ਉਹਨਾਂ ਨੇ ਸਾਰਾ ਸੁਧਾਰ ਕੀਤਾ ਅੱਗੇ ਕਈ ਆਈਆਂ ਮੋਟਾ ਸੀ ਕਿਸੇ ਸਭ ਦੀ ਦੇਖੇ ਕਿਸੇ ਨੇ ਕੋਈ ਸੁਧਾਰ ਨਹੀਂ ਕੀਤਾ ਪਰ ਸਾਡੇ ਬਾਦਲਪੁਰਾ ਦੇ ਬੱਚੇ ਆਏ ਆ ਸਾਨੂੰ ਸਰਪ੍ਰਾਈਜ਼ ਮਿਲੇ ਉਹਨਾਂ ਦੇ ਬੱਚਿਆਂ ਦਾ ਕਿਉਂਕਿ ਉਹ ਬੱਚਿਆਂ ਦਾ ਅੱਜ ਬਰਥਡੇ ਸੀਗਾ ਬੱਚਿਆਂ ਦਾ ਅੱਜ ਸਾਨੂੰ ਬੰਨੀ ਖੁਸ਼ੀ ਹੋਈ ਬੱਚਿਆਂ ਨੂੰ ਸਾਨੂੰ ਅਸੀਂ ਤੁਹਾਨੂੰ ਸਰਪ੍ਰਾਈਜ਼ ਦਿੱਤਾ ਅਸੀਂ ਉਹਨਾਂ ਨੂੰ ਰਿਟਰਨ ਗਿਫਟ ਦੇਵਾਂਗੇ ਅਸੀਂ ਉਹਨਾਂ ਨੂੰ ਕਿ ਅਸੀਂ ਉਹਨਾਂ ਨੂੰ ਵੋਟ ਦੇ ਕੇ ਅਸੀਂ ਉਹਨਾਂ ਨੂੰ ਜਿੱਤਾਨਾ ਤੇ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਅਸੀਂ ਕਿ ਸਾਡੀ ਸਾਰਿਆਂ ਦੀ ਵੋਟ ਸਾਡੀ ਉਹਨਾਂ ਦੇ ਨਾਲ ਹੈ ਸਾਡੇ ਏਰੀਆ ਦਾ ਉਹਨਾਂ ਨੇ ਹਰ ਸਿੰਘ ਜੀ ਨੇ ਬਹੁਤ ਵਧੀਆ ਵਿਕਾਸ ਕੀਤਾ ਜੀ ਏਮਸ ਲਿਆਂਦਾ ਇੱਥੇ ਇਹਨਾਂ ਨੇ 에어ਪੋਰਟ ਲਿਆਂਦਾ ਜਿੱਦੀ ਸਾਨੂੰ ਕੋਈ ਉਮੀਦ ਨਹੀਂ ਸੀਗੀ ਬਦਿਆ ਆਪਣਾ ਬਦਿਆ ਆਪਣਾ ਮਾਹੌਲ ਸਭ ਕੁਝ ਬਹੁਤ ਵਧੀਆ ਸੀਗਾ ਜੀ ਉਹਨਾਂ ਦੇ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਵੋਟ ਦੇ ਕੇ ਜਿਤਾਵਾਂਗੇ ਤਾਂ ਕਿ ਸਾਡੇ ਵਿਕਾਸ ਦਾ ਦੁਬਾਰਾ ਫਿਰ ਸਾਡੇ ਏਰੀਆ ਦਾ ਦੁਬਾਰਾ ਫਿਰ ਵਧੀਆ ਵਿਕਾਸ ਹੋਵੇ ਜੀ ਅਸੀਂ ਇਹੀ ਚੰਨੇ ਜੀ ਇਸ ਕਰਕੇ ਉਹਨਾਂ ਨੂੰ ਵੋਟ ਦੇਣਾ ਚਾਹੁੰਦੇ ਹਾਂ ਸਾਡੇ ਸਾਰਿਆਂ ਦੀ ਵੋਟ ਤਾਂ ਉਹਨਾਂ ਨੂੰ ਹੀ ਗਈ ਹੈ ਸਾਡੇ ਘਰ ਬੱਚੇ ਸੀ ਉਹਨਾਂ ਨੂੰ ਅਸੀਂ ਆਪਣਾ ਸਾਡੀ ਇਹੀ ਵਿਸ਼ੇ ਜੀ ਅਸੀਂ ਉਹਨਾਂ ਨੂੰ ਵੋਟ ਦੇ ਕੇ ਜਿਤਾਵਾਂਗੇ ਜਿਹੜਾ ਉਹਨਾਂ ਦਾ ਜਨਮ ਦਿਨ ਸੀ ਉਹਦਾ ਉਹਦਾ ਉਹਨਾਂ ਦਾ ਅਸੀਂ ਰਿਟਨ ਗਿਫਟ ਉਹਨਾਂ ਨੂੰ ਦਿਤਾ ਕੇ ਇਹ ਬੋਟ ਦੇ ਕੇ ਦਿਤਾ ਦਿਤਾਵਾਂਗੇ ਜੀ ਅੱਜ ਸਾਡੇ ਵਾਸਤੇ ਬਹੁਤ ਹੀ ਬਹੁਤ ਸੁਭਾਗਾ ਵਾਲਾ ਦਿਨ ਸੀ ਬੜੇ ਹੀ ਅੱਜ ਬਾਦਲ ਪਰਿਵਾਰ ਦੀਆਂ ਬੱਚੀਆਂ ਸਾਡੇ ਪਰਿਵਾਰ ਵਿੱਚ ਆਈਆਂ ਸਭ ਤੋਂ ਵੱਡੀ ਗੱਲ ਇਹ ਸੀ ਅੱਜ ਉਹਨਾਂ ਦਾ ਵੱਡੇ ਸੀ ਅੱਜ ਜਿੰਨੀ ਵੀ ਇੱਥੇ ਆਪਣਾ ਪਰਿਵਾਰ ਇਕੱਠੇ ਹੋਈ ਸੀ ਸਭ ਨੇ ਇੱਕ ਵੀ ਇਹ ਦਿੱਤਾ ਅਸ਼ੀਰਵਾਦ ਵੱਡੇ ਕੀ ਦਿੱਤਾ ਅਸੀਂ ਬੀਬਾ ਜੀ ਨੂੰ ਬੱਤ-ਬੱਤ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਦਿਖਾਵਾਂਗੇ ਇਹ ਭਰੋਸਾ ਦਿਵਾਇਆ ਮੇਰੇ ਜਿੰਨੇ ਇੱਥੇ ਸਾਰੇ ਭੈਣਾਂ ਤੇ ਬੈਠੀਆਂ ਉਹਨਾਂ ਨੇ ਭਰੋਸਾ ਦਿਵਾਇਆ ਜੀ ਅਸ਼ੀਰਵਾਦ ਦਿੱਤਾ ਤੇ ਬਹੁਤ ਵਧੀਆ ਥੀ ਇਹਨਾਂ ਦਾ ਕੇਕ ਕਟਾਇਆ ਗਿਆ ਜੀ ਤੇ ਬਹੁਤ ਵਧੀਆ ਪ੍ਰੋਗਰਾਮ ਹੈ ਉਹਨਾਂ ਨੂੰ ਵੀ ਬੜੀ ਖੁਸ਼ੀ ਹੋਈ ਇਸ ਪਰਿਵਾਰ ਨੇ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ ਤੇ ਇੱਥੇ ਜਿਹੜੇ ਸੀਗੇ ਫੰਕਸ਼ਨ ਰੱਖਿਆ ਗਿਆ ਜੀ ਸਾਡੇ ਪ੍ਰਮਿੰਦਰ ਸਿੰਘ ਜੀ ਇਹਨਾਂ ਕੰਨੀਓ ਸਾਡੇ 35 ਸਾਲ ਤੋਂ ਇਹ ਸਾਡੇ ਨਾਲ ਜੁੜੇ ਹੋਏ ਹੈ ਜੀ ਤੇ ਬਹੁਤ ਹੀ ਵਧੀਆ ਪਰਿਵਾਰ ਹੈ ਜੀ ਅੱਜ ਬੱਚੀਆਂ ਆਪਣੇ ਘਰੇ ਆਈਆਂ ਨੇ ਆਪਣੇ ਉਹਨਾਂ ਦਾ ਬਰਥਡੇ ਸੀਗਾ ਅਸੀਂ ਆਪਣਾ ਬਰਥਡੇ ਦੀ ਖੁਸ਼ੀ ਦੇ ਵਿੱਚ ਕੇਕ ਕਟਾਇਆ ਹੈ ਉਹਨਾਂ ਨੂੰ ਅਸੀਂ ਗਿਫਟ ਦੇ ਵਿੱਚ ਸਾਰਿਆਂ ਦੇ ਵੋਟ ਉਹਨਾਂ ਨੂੰ ਦੇਵਾਂਗੇ ਸਾਡੇ ਸਾਰਾ ਮੱਲਾ ਉਹਨਾਂ ਨੂੰ ਵੋਟ ਦੇਗਾ ਅਸੀਂ ਅਕਾਲੀਆਂ ਨੂੰ ਜਿਤਾਵਾਂਗੇ ਵੋਟ ਅਸੀਂ ਦੇਣੀ ਹੈ ਉਹਨਾਂ ਨੇ ਸਾਡਾ ਵਿਕਾਸ ਕਰਵਾਇਆ ਬਠਿੰਡਾ ਸ਼ਹਿਰ ਦਾ ਪੂਰੇ ਪੰਜਾਬ ਦਾ ਵਿਕਾਸ ਉਹਨਾਂ ਨੇ ਕਰਵਾਇਆ ਹੈਗਾ ਅਸੀਂ ਉਹਨਾਂ ਨੂੰ ਹੀ ਵੋਟ ਦਵਾਂ ਆ ਸਾਡੇ ਬਾਦਲ ਪਰਿਵਾਰ ਦੇ ਬੱਚੇ ਸਾਡੇ ਕਰੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਬਾਦਲ ਪਰਿਵਾਰ ਦੇ ਬੱਚੇ ਸਾਡੇ ਕਰੇ ਆਏ ਕਿਉਂਕਿ ਸਾਡੇ ਬਾਦਲ ਪਰਿਵਾਰ ਨੇ ਸਾਡੇ ਸ਼ੁਰੂ ਤੋਂ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਦੀ ਜਿੰਨੀ ਵੀ ਪੀੜ੍ਹੀ ਚੱਲਦੀ ਹੈ ਸਾਡੇ ਨਾਲ ਹੁਣ ਸੀ ਸਾਡੀ ਬਹੁਤ ਸਾਰੀ ਉਹਨਾਂ ਨਾਲ ਹੀ ਗਈ ਹੈ ਉਹਨਾਂ ਨੇ ਸਾਰਾ ਸੁਧਾਰ ਕੀਤਾ ਅੱਗੇ ਕਈ ਆਈਆਂ ਮੋਟਾ ਸੀ ਕਿਸੇ ਸਭ ਦੀ ਦੇਖਿਆ ਕਿਸੇ ਨੇ ਕੋਈ ਸੁਧਾਰ ਨਹੀਂ ਕੀਤਾ ਪਰ ਸਾਡੇ ਬਦਲਪੁਰਾ ਦੇ ਬੱਚੇ ਆਏ ਸਾਨੂੰ ਸਰਪ੍ਰਾਈਜ਼ ਮਿਲੇ ਉਹਨਾਂ ਦੇ ਬੱਚਿਆਂ ਦਾ ਕਿਉਂਕਿ ਉਹ ਬੱਚਿਆਂ ਦਾ ਅੱਜ ਬਰਥਡੇ ਸੀਗਾ ਬੱਚਿਆਂ ਦਾ ਅੱਜ ਸਾਨੂੰ ਬੰਨੀ ਖੁਸ਼ੀ ਹੋਈ ਬੱਚਿਆਂ ਨੂੰ ਸਾਨੂੰ ਅਸੀਂ ਤੁਹਾਨੂੰ ਸਰਪ੍ਰਾਈਜ਼ ਦਿੱਤਾ ਅਸੀਂ ਉਹਨਾਂ ਨੂੰ ਰਿਟਰਨ ਗਿਫਟ ਦੇਵਾਂਗੇ ਅਸੀਂ ਉਹਨਾਂ ਨੂੰ ਕਿਉਂਕਿ ਉਹਨਾਂ ਨੂੰ ਵੋਟ ਦੇ ਕੇ ਅਸੀਂ ਉਹਨਾਂ ਨੂੰ ਜਿਤਾਣਾ ਤੇ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਸੀ ਕਿ ਸਾਡੀ ਸਾਰਿਆਂ ਦੀ ਵੋਟ ਸਾਡੀ ਉਹਨਾਂ ਦੇ ਨਾਲ ਹੈ ਸਾਡੇ ਏਰੀਆ ਦਾ ਉਹਨਾਂ ਨੇ ਹਰ ਸਿੰਘ ਜੀ ਨੇ ਬਹੁਤ ਵਧੀਆ ਵਿਕਾਸ ਕੀਤਾ ਜੀ ਏਮਸ ਲਿਆਂਦਾ ਇੱਥੇ ਇਹਨਾਂ ਨੇ एयरपोर्ट ਲਈ ਅੰਦਰ ਜਿੱਦਿਸਾਨੂੰ ਕੋਈ ਉਮੀਦ ਨਹੀਂ ਸੀਗੀ ਵਧੀਆ ਆਪਣਾ ਵਧੀਆ ਆਪਣਾ ਮਾਹੌਲ ਸਭ ਕੁਝ ਬਹੁਤ ਵਧੀਆ ਸੀਗਾ ਜੀ ਉਹਨਾਂ ਦੇ ਇਸ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਵੋਟ ਦੇ ਕੇ ਜਿਤਾਵਾਂਗੇ ਤਾਂ ਕਿ ਸਾਡੇ ਵਿਕਾਸ ਦਾ ਦੁਬਾਰਾ ਫਿਰ ਸਾਡੇ ਏਰੀਆ ਦਾ ਦੁਬਾਰਾ ਫਿਰ ਵਧੀਆ ਵਿਕਾਸ ਹੋਵੇ ਜੀ ਅਸੀਂ ਇਹੀ ਚਾਹੁੰਦੇ ਹਾਂ ਜੀ ਇਸ ਕਰਕੇ ਇਹਨਾਂ ਨੂੰ ਵੋਟ ਦੇਣਾ ਚਾਹੁੰਦੇ ਹਾਂ ਸਾਡੇ ਸਾਰਿਆਂ ਦੀ ਵੋਟਾਂ ਉਹਨਾਂ ਨੂੰ ਹੀ ਗਈਆਂ ਜੀ ਅੱਜ ਬੱਚੇ ਆ ਸੀ ਸਾਡੇ ਘਰ ਬੱਚੇ ਸੀ ਉਹਨਾਂ ਨੂੰ ਅਸੀਂ ਆਪਣਾ ਸਾਡੀ ਇਹ ਹੀ ਵਿਸ਼ੇ ਜੀ ਅਸੀਂ ਉਹਨਾਂ ਨੂੰ ਬੋਰਡ ਦੇ ਕੇ ਦਿਤਾਵਾਂਗੇ ਜਿਹੜਾ ਉਹਨਾਂ ਦਾ ਜਨਮ ਦਿਨ ਸੀ ਉਹਦਾ ਉਹਦਾ ਉਹਨਾਂ ਦਾ ਅਸੀਂ ਰਿਟਨ ਗਿਫਟ ਉਹਨਾਂ ਨੂੰ ਦਿਤਾ ਕੇ ਬੋਰਡ ਦੇ ਕੇ ਦਿਤਾ ਦਿਤਾਵਾਂਗੇ ਜੀ ਅੱਜ ਸਾਡੇ ਵਾਸਤੇ ਬਹੁਤ ਹੀ ਬਹੁਤ ਸੁਭਾਗਾ ਵਾਲਾ ਦਿਨ ਸੀ ਬੜੇ ਹੀ ਅੱਜ ਬਾਦਲ ਪਰਿਵਾਰ ਦੀਆਂ ਬੱਚੀਆਂ ਸਾਡੇ ਪਰਿਵਾਰ ਵਿੱਚ ਆਈਆਂ ਸਭ ਤੋਂ ਵੱਡੀ ਗੱਲ ਇਹ ਸੀ ਅੱਜ ਉਹਨਾਂ ਦਾ ਵੱਡੇ ਸੀ ਅੱਜ ਜਿੰਨੀ ਵੀ ਇੱਥੇ ਆਪਣਾ ਪਰਿਵਾਰ ਇਕੱਠੇ ਹੋਈ ਸੀ ਸਭ ਨੇ ਇੱਕ ਵੀ ਉਹ ਦਿੱਤਾ ਅਸ਼ੀਰਵਾਦ ਵੱਡੇ ਗਿਫਟ ਦਿੱਤਾ ਅਸੀਂ ਬੀਬਾ ਜੀ ਨੂੰ ਬੱਤ-ਬੱਤ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਦਿਤਾਵਾਂਗੇ ਏ ਭਰੋਸਾ ਦਵਾਇਆ ਮੇਰੇ ਜਿੰਨੇ ਇੱਥੇ ਸਾਰੇ ਭੈਣ ਭਤ ਮਿੱਠੀਆਂ ਉਹਨਾਂ ਨੇ ਭਰੋਸਾ ਦਵਾਇਆ ਜੀ ਆਸ਼ੀਰਵਾਦ ਦਿੱਤਾ ਤੇ ਬਹੁਤ ਵਧੀਆ ਇੱਥੇ ਇਹਨਾਂ ਦਾ ਕੇਕ ਕੱਟਿਆ ਗਿਆ ਜੀ ਤੇ ਬਹੁਤ ਵਧੀਆ ਪ੍ਰੋਗਰਾਮ ਹੈ ਉਹਨਾਂ ਨੂੰ ਵੀ ਬੜੀ ਖੁਸ਼ੀ ਹੋਈ ਇਸ ਪਰਿਵਾਰ ਨੇ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ ਤੇ ਇੱਥੇ ਜਿਹੜੇ ਸੀਗੇ ਫੰਕਸ਼ਨ ਰੱਖਿਆ ਗਿਆ ਜੀ ਸਾਡੇ ਪ੍ਰਮਿੰਦਰ ਸਿੰਘ ਜੀ ਇਹਨਾਂ ਕੰਨੀਓ ਸਾਡੇ 35 ਸਾਲ ਤੋਂ ਇਹ ਸਾਡੇ ਨਾਲ ਜੁੜੇ ਹੋਏ ਹੈ ਜੀ ਤੇ ਬਹੁਤ ਹੀ ਵਧੀਆ ਪਰਿਵਾਰ ਹੈ ਜੀ ਅੱਜ ਬੱਚੀਆਂ ਆਪਣੇ ਘਰੇ ਆਈਆਂ ਆਪਣੇ ਉਹਨਾਂ ਦਾ ਬਰਥਡੇ ਸੀਗਾ ਅਸੀਂ ਆਪਣਾ ਬਰਥਡੇ ਦੇ ਖੁਸ਼ੀ ਦੇ ਵਿੱਚ ਕੇਕ ਕਟਾਇਆ ਹੈ ਉਹਨਾਂ ਨੂੰ ਅਸੀਂ ਗਿਫਟ ਦੇ ਵਿੱਚ ਸਾਰਿਆਂ ਦੇ ਵੋਟ ਉਹਨਾਂ ਨੂੰ ਦੇਵਾਂਗੇ ਸਾਡੇ ਸਾਰੇ ਮੱਲਾ ਉਹਨਾਂ ਨੂੰ ਵੋਟ ਦੇਗਾ ਅਸੀਂ ਅਕਾਲੀਆਂ ਨੂੰ ਜਿਤਾਵਾਂਗੇ ਵੋਟ ਅਸੀਂ ਦੇਣੀ ਹੈ ਉਹਨਾਂ ਨੇ ਸਾਡਾ ਵਿਕਾਸ ਕਰਵਾਇਆ ਬਠਿੰਡਾ ਸ਼ਹਿਰ ਦਾ ਪੂਰੇ ਪੰਜਾਬ ਦਾ ਵਿਕਾਸ ਉਹਨਾਂ ਨੇ ਕਰਵਾਇਆ ਹੈਗਾ ਅਸੀਂ ਉਹਨਾਂ ਨੂੰ ਹੀ ਵੋਟ ਦਵਾਂਗੇ